ਇਸ ਵਿਸ਼ੇ ਤੇ ਰਾਏਕੋਟ ਵੀ ਮੈਂ ਬੇਨਤੀ ਕੀਤੀ ਸੀ, ਪ੍ਰੇਮ ਤੁਹਾਨੂੰ ਸਵਾਰਦਾ ਹੈ, ਅਗਲੇ ਨੂੰ ਨਹੀਂ ਸਵਾਰਨਾ ਇਹਨੇ। ਸਾਡੇ ਪਿਆਰ ਨੇ, ਗੁਰੂ ਸਾਹਿਬ ਨਾਲ ਪਿਆਰ ਪੈ ਜੇ, ਸਾਡਾ ਆਪਣਾ ਆਪ ਸਵਰਨ ਲੱਗ ਜਾਂਦਾ ਹੈ। ਤਾਂ ਕਰਕੇ ਅਰਜ਼ ਹੈ ਕਿ ਸਤਿਗੁਰੂ ਨਾਲ ਪ੍ਰੇਮ ਪਾਉਣ ਵਾਸਤੇ ਮੈਂ ਇਹ ਬੇਨਤੀ ਹਰ ਸਟੇਜ ਤੇ ਕੀਤੀ ਹੈ ਪਿਛਲੇ ਇੱਕ ਮਹੀਨੇ ਦੇ ਵਿੱਚ। ਵਾਜਾ ਸਿੱਖਣਾ ਕਿਸੇ ਵਾਜੇ ਵਾਲੇ ਤੋਂ ਸਿੱਖ ਲਈਂ, ਆ ਢੋਲਕ ਸਿੱਖਣੀ ਕਿਸੇ ਢੋਲਕਈਏ ਤੋਂ ਸਿੱਖ ਲੈ, ਰਾਗ ਸਿੱਖਣਾ ਕਿਸੇ ਰਾਗੀ ਤੋਂ ਸਿੱਖ ਲੈ, ਪਾਠ ਸਿੱਖਣਾ ਕਿਸੇ ਪਾਠੀ ਤੋਂ ਸਿੱਖ ਲੈ, ਕਥਾ ਸਿੱਖਣੀ ਹੈ ਕਿਸੇ ਗਿਆਨੀ ਤੋਂ ਸਿੱਖ ਲੈ, ਕੀਰਤਨ ਸਿੱਖਣਾ ਕਿਸੇ ਕੀਰਤਨੀਏ ਤੋਂ ਸਿੱਖ ਲੈ। ਪਰ ਜੇ ਤੂੰ ਗੁਰੂ ਸਾਹਿਬ ਨਾਲ ਪ੍ਰੇਮ ਕਰਨਾ, ਇਹ ਤੈਨੂੰ ਕੋਈ ਗੁਰੂ ਦਾ ਪ੍ਰੇਮੀ ਹੀ ਸਿਖਾ ਸਕਦਾ ਹੈ, ਪ੍ਰੇਮ ਵਾਲਾ ਪ੍ਰੇਮ ਸਿਖਾਏਗਾ। ਤੇ ਇਹ ਗੱਲ ਪੱਕੀ ਹੈ, ਜ਼ਰੂਰੀ ਨਹੀਂ ਗ੍ਰੰਥੀ ਹੋਵੇ ਤੇ ਪ੍ਰੇਮੀ ਵੀ ਗੁਰੂ ਦਾ ਹੋਵੇ, ਪਾਠੀ ਹੋਵੇ ਤੇ ਪ੍ਰੇਮੀ ਵੀ ਹੋਵੇ, ਕੀਰਤਨੀਆ ਹੋਵੇ, ਕਥਾਵਾਚਕ ਹੋਵੇ ਤੇ ਗੁਰੂ ਸਾਹਿਬ ਦਾ ਪ੍ਰੇਮੀ ਵੀ ਹੋਵੇ। ਗੁਰੂ ਸਾਹਿਬ ਦਾ ਪ੍ਰੇਮ ਮਨ ਵਿੱਚ ਭਰਨਾ ਪੈਣਾ। ਕਈ ਬੰਦੇ ਗੁਣ ਜ਼ਰੂਰ ਹੁੰਦਾ ਪਰ ਅੰਦਰ ਪ੍ਰੇਮ ਦਾ ਗੁਣ ਨਹੀਂ ਹੁੰਦਾ। ਤੇ ਜਿਹੜੀ ਚੀਜ਼ ਸਿੱਖਣੀ ਉਹਦੇ ਤੋਂ ਹੀ ਸਿੱਖਣੀ ਪਊ ਜਿਹੜਾ ਪ੍ਰੇਮ ਵਾਲਾ ਹੋਵੇ। ਤੇ ਤੁਹਾਡੇ ਅੰਦਰ ਕੋਈ ਗੁਰਮੁਖ ਮਿਲੇ ਇਲਾਕੇ ਦਾ, ਪ੍ਰੇਮ ਵਾਲਾ ਹੋਵੇ, ਗੁਰੂ ਸਾਹਿਬ ਦਾ ਪਿਆਰ ਕਰਦਾ ਹੋਵੇ, ਉਹਦੀ ਸੰਗਤ ਵਿੱਚ ਬੈਠੋ, ਉਹਦੇ ਔਰੇ 'ਚ ਜਾਓ। ਉਹ ਜਗਿਆ ਦੀਵਾ ਸਾਡਾ ਵੀ ਦੀਵਾ ਜਗਾ ਦੇਗਾ, ਉਹਦੇ ਅੰਦਰ ਸਾਡੇ ਅੰਦਰ ਪ੍ਰੇਮ ਭਰ ਦੇਗਾ। ਤਾਂ ਕਰਕੇ ਅਰਜ਼ ਹੈ ਕਿ ਗੁਰੂ ਸਾਹਿਬ ਨਾਲ ਜੁੜਨਾ ਹੈ ਤੇ ਅੰਮ੍ਰਿਤ ਸੰਚਾਰ ਕੱਲ ਦੀਵਾਨ ਦੇ ਵਿੱਚ ਹੋਣਾ ਹੈ। ਜਿਨ੍ਹਾਂ ਜਿਨ੍ਹਾਂ ਵੀਰਾਂ ਭੈਣਾਂ ਨੇ ਅੰਮ੍ਰਿਤ ਛਕਣਾ ਹੈ, ਜ਼ਰੂਰੀ ਜ਼ਰੂਰੀ ਬੇਨਤੀ ਹੈ ਕਿ ਮਨ ਬਣਾ ਕੇ ਨਾਂ ਲਿਖਾਓ। ਇੱਕ ਤੇ ਹੁਣ ਸਮਾਪਤੀ ਕਰਦੇ ਆ, 5 ਮਿੰਟ ਦੇ ਵਿੱਚ ਵਿੱਚ ਸਮਾਪਤੀ ਹੋ ਜਾਣੀ, ਅਰਦਾਸ ਕਰ ਦਿੰਨੀ। ਤੇ ਆਪਾਂ ਸਾਰਿਆਂ ਨੇ ਗੁਰੂ ਸਾਹਿਬ ਦੇ ਜਾਣ ਤੋਂ ਬਾਅਦ ਜਾਣਾ, ਪਹਿਲਾਂ ਜਾਣ ਦੀ ਖੇਚਲ ਨਹੀਂ ਕਰਨੀ, ਟਿਕਾਅ ਬਣਾ ਕੇ ਰੱਖਿਓ। ਤੇ ਦੂਜੀ ਬੇਨਤੀ, ਅੰਮ੍ਰਿਤ ਸੰਚਾਰ ਕੱਲ ਹੋਣਾ। ਕਾਫੀ ਸਿੰਘਾਂ ਦੇ ਨਾਮ ਆਏ ਐ, ਇਸੇ ਗੁਰਦੁਆਰਾ ਸਾਹਿਬ ਹੈ, ਇੱਥੇ ਹੀ ਹੈ ਨਾ ਸਾਹਮਣੇ, ਹਾਂਜੀ ਆ ਸਾਹਮਣੇ ਹੀ ਹੈ, ਇੱਥੇ ਹੀ ਅੰਮ੍ਰਿਤ ਸੰਚਾਰ ਹੈ ਜਿੱਥੇ ਜਗਮਗ ਜਗਮਗ ਹੋ ਰਹੀ ਹੈ। ਆ ਹੁਣ ਵੇਖਣ ਲੱਗੇ ਨੇ ਵੀ ਹੋ ਵੀ ਰਹੀ ਹੈ ਕਿ ਐਵੇਂ ਝੂਠ ਬੋਲਦਾ। ਮੈਂ ਕਿਹਾ ਜਿੱਥੇ ਜਗਮਗ ਜਗ, ਸਾਰਿਆਂ ਨੇ ਐ ਮਾਂ ਵੀ ਅੱਛਾ ਹਾਂ ਹੁਣ ਮੰਨਿਆ ਵੀ ਹੋ ਰਹੀ ਹੈ, ਮੰਨ ਹੀ ਲਓ ਵੀ ਹੋ ਰਹੀ ਹੈ। ਅੱਛਾ, ਇਹ ਇੱਥੇ ਕੱਲ ਨੂੰ ਅੰਮ੍ਰਿਤ ਦਾ ਬਾਟਾ ਤਿਆਰ ਹੋਣਾ ਤੇ 50 ਪ੍ਰਾਨੀਆਂ ਦੇ ਨਾਮ ਆਏ ਐ ਭਾਈ। ਤੇ ਤੁਹਾਨੂੰ ਬੇਨਤੀ ਹੈ ਵੀ ਬੜੇ ਆ ਜਿਹੜੇ ਛਕ ਛੁੱਕ ਕੇ ਫੇਰ ਹੋਰ ਹੀ ਕੋਈ ਛਕੀ ਜਾਂਦੇ ਆ ਫਿਰ। ਹੈਂ ਬਈ, ਤੁਹਾਨੂੰ ਬੇਨਤੀ ਹੈ, ਛੱਡ ਦਈਏ ਖਹਿੜਾ, ਟੁੱਟੀ ਗੰਢ ਲਈਏ ਦੁਬਾਰਾ।
ਗੰਢੀ ਜਾਂਦੀ ਹੈ, ਪਿਆਰ ਪੈ ਜਾਂਦਾ। ਭੁੱਲ ਨਹੀਂ ਸਕਦਾ ਬੰਦਾ ਪ੍ਰੇਮ, ਫਿਰ ਉਹਦੇ ਹੌਲ ਜਿਹਾ ਪੈਂਦਾ ਹੁੰਦਾ, ਫਿਰ ਜੀ ਜਿਹਾ ਕਰਦਾ, ਲੱਗਦਾ ਲੱਗਦਾ ਬੰਦਾ ਲੱਗ ਜਾਂਦਾ। ਸੋ ਮਹਾ ਸਿੰਘ ਵਰਗੇ ਕਿੱਥੇ ਰਹਿ ਸਕਦੇ ਸੀ? ਤਾਂ ਪ੍ਰੇਮ ਇੱਕ ਵਾਰੀ ਕੀਤਾ ਹੋਵੇ ਫਿਰ ਟੁੱਟਦਾ ਨਹੀਂ। ਜਿਹੜਾ ਟੁੱਟਦਾ ਪ੍ਰੇਮ ਕੀਤਾ ਹੀ ਨਹੀਂ ਸੀ ਕਦੇ। ਜਿਹਨੇ ਦਿਲੋਂ ਕੀਤਾ ਉਹਦਾ ਨਹੀਂ ਟੁੱਟ ਸਕਦਾ ਕਦੇ, ਉਹਦੇ ਫਿਰ ਹੌਲ ਜਿਹਾ ਪੈ ਜਾਂਦਾ। ਆ ਕਈ ਬੰਦਿਆਂ ਨੂੰ ਮਿਲੀਦਾ, ਕਈ ਆਉਂਦੇ ਨੇ ਫਿਰ ਹਟ ਜਾਣਗੇ ਵਿੱਚ ਦੀ। ਮੈਂ 27 ਸਾਲਾਂ 'ਚ ਵੇਖ ਲਿਆ, 27 ਸਾਲਾਂ 'ਚ ਬੜਾ ਤਜਰਬਾ ਕੀਤਾ। ਕੋਈ 2-4 ਸਾਲ ਆਇਆ, ਫਿਰ 2-3 ਸਾਲ ਆਇਆ ਹੀ ਨਹੀਂ, ਫਿਰ 5 ਸਾਲ ਆਇਆ, ਫਿਰ 5 ਸਾਲ ਆਇਆ ਹੀ ਨਹੀਂ। ਹੁਣ ਫੇਰ ਵੀ ਹੁਣ ਬੁੜਾ ਜਿਹਾ ਹੋ ਗਿਆ, ਹੁਣ ਫੇਰ ਕਹਿੰਦੇ ਫੇਰ ਹੌਲ ਜਿਹਾ ਪੈਣ ਲੱਗ ਜਾਂਦਾ। ਐਂ ਹੁੰਦਾ। ਇਹ ਪ੍ਰੇਮ ਹੈ, ਇੱਕ ਵਾਰੀ ਬਣ ਜੇ ਬਸ ਫਿਰ ਬਣ ਜੇ। ਮੂੰਹ ਲਾਲਨ ਸਿਉ ਪ੍ਰੀਤ ਬਣੀ, ਤੋਰੀ ਨਾ ਟੂਟੈ ਛੋਰੀ ਨਾ ਛੂਟੈ, ਐਸੀ ਮਾਧੋ ਖਿੰਚ ਤਣੀ। ਇਹ ਪ੍ਰੇਮ ਬਣ ਜਾਣਾ ਚਾਹੀਦਾ। ਸੋ ਬਜ਼ੁਰਗਾਂ ਨੂੰ ਵੀ ਬੇਨਤੀ ਹੈ ਸਭ ਨੂੰ, ਥੋੜੀ ਰਹਿ ਗਈ, ਬਹੁਤੀ ਲੰਘ ਗਈ, ਬਾ ਥੋੜੀ ਵੀ ਰਹਿ ਗਈ ਨਾ, ਤੇ ਜੇ ਹੁਣ ਵੀ ਜੁੜ ਗਏ ਬਾਕੀ ਫਿਰ ਅੱਗੇ ਸੌਖਾ ਹੋ ਜੂ ਕੰਮ। ਸੋ ਇਸ ਕਰਕੇ ਜੁੜੇ ਹੋਏ ਜਿਹੜੇ ਗੁਰਸਿੱਖ ਹਨ ਉਹਨਾਂ ਦੀ ਸੰਗਤ ਕਰੋ ਤੇ ਨਾਲ ਮਨ ਬਣਾਓ ਅੰਮ੍ਰਿਤ ਛਕਣ ਵਾਸਤੇ। ਭੈਣਾਂ ਨੂੰ ਵੀ ਬੇਨਤੀ ਹੈ, ਬਜ਼ੁਰਗਾਂ ਨੂੰ, ਮਾਈਆਂ ਨੂੰ, ਵੀਰੋ ਸਾਰਿਆਂ ਨੂੰ ਹੀ ਮੈਂ ਬੇਨਤੀ ਕਰਦਾ।